ਪੰਜਾਬ ਵਿੱਚ ਵਗਦੇ ਛੇਵੇਂ ਦਰਿਆ ਦੀ ਭੇਟ ਚੜਿਆ ਮਾਛੀਵਾੜਾ ਸਾਹਿਬ ਦਾ ਨੌਜਵਾਨ, ਜਿਸ ਦੀ ਧੁੱਸੀ ਬੰਨ੍ਹ ਤੇ ਲਾਸ਼ ਮਿਲੀ ਸੀ, ਜਿਸ ਦੀ ਪੁਲਿਸ ਨੂੰ ਪਹਿਚਾਣ ਨਹੀਂ ਹੋ ਸਕੀ, ਪਰ ਉਸ ਦੀ ਪਹਿਚਾਣ ਉਦੋਂ ਹੋਈ ਜਦੋਂ ਤਸਵੀਰ ਅਖਬਾਰ ਵਿੱਚ ਪ੍ਰਕਾਸ਼ਿਤ ਹੋਈ ਤਾਂ ਪਤਾ ਲੱਗਾ ਕਿ ਇਹ ਮਾਛੀਵਾੜਾ ਸਾਹਿਬ ਦੇ ਨੇੜਲੇ ਪਿੰਡ ਰਤੀਪੁਰ ਦਾ ਨਿਵਾਸੀ ਜਸ਼ਨਪ੍ਰੀਤ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਦਿਨ ਪਹਿਲਾਂ ਨਸ਼ਾ ਛੁਡਾਊ ਕੇਂਦਰ ਵਿੱਚ ਇਲਾਜ ਚੱਲ ਰਿਹਾ ਸੀ ਤੇ ਹੁਣ ਘਰੋਂ ਮਾਪਿਆਂ ਨੂੰ ਇਹ ਕਹਿ ਕੇ ਆਇਆ ਸੀ ਕਿ ਉਹ ਨਸ਼ਾ ਛੱਡਣਾ ਚਾਹੁੰਦਾ ਹੈ। ਪਰਿਵਾਰਕ ਮੈਂਬਰਾਂ ਨੇ ਸ਼ੰਕਾ ਜਤਾਉਂਦਿਆਂ ਦੱਸਿਆ ਹੈ ਕਿ ਉਸ ਨੂੰ ਨਸ਼ਾ ਕਰਨ ਵਾਲੇ ਸਾਥੀਆਂ ਨੇ ਹੀ ਨਸ਼ਾ ਦੇ ਕੇ ਮਾਰ ਦਿੱਤਾ ਹੈ ਅਤੇ ਉਸ ਦੀ ਲਾਸ਼ ਨੂੰ ਸਤਲੁਜ ਦਰਿਆ ਕਿਨਾਰੇ ਸੁੱਟ ਦਿੱਤਾ ਹੈ। ਮ੍ਰਿਤਕ ਕੋਲ ਉਸ ਦੇ ਕੱਪੜਿਆਂ ਵਾਲਾ ਬੈਗ, ਮੋਬਾਈਲ ਤੇ ਹੋਰ ਦਸਤਾਵੇਜ਼ ਵੀ ਸਨ, ਪਰ ਉਹ ਨਹੀਂ ਮਿਲੇ। ਉਸ ਦੀ ਪਹਿਚਾਣ ਇਸੇ ਕਾਰਨ ਕਰਕੇ ਨਹੀਂ ਹੋ ਸਕੀ। ਫਿਲਹਾਲ ਪੁਲਿਸ ਵੱਲੋਂ ਮਾਪਿਆਂ ਦੇ ਬਿਆਨ ਦਰਜ ਕਰ ਧਾਰਾ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾ ਰਹੀ ਹੈ। ਲਾਸ਼ ਦਾ ਪੋਸਟਮਾਰਟਮ ਕਰਵਾਇਆ ਜਾਏਗਾ ਤੇ ਜਿਸ ਤੋਂ ਬਾਅਦ ਪਤਾ ਲੱਗੇਗਾ ਕਿ ਅਸਲ ਕਾਰਨ ਜਸ਼ਨਪ੍ਰੀਤ ਦੇ ਮੌਤ ਦਾ ਕੀ ਹੈ।
ਠੀਕ ਆ।
ਮੇਰਾ ਨਾਂ ਸ਼ਰਨਜੀਤ ਕੌਰ ਆ, ਬੇਟੇ ਨਾਂ ਜਸਮੀਤ ਸਿੰਘ ਸਿੱਧੂ।
ਕਿੰਨੀ ਕੁ ਉਮਰ ਸੀਗੀ ਜੀ ਬੇਟੇ ਦੀ?
ਅੱਜ ਮੇਰਾ ਬੇਟਾ ਸਾਢੇ ਅਠਾਈ ਸਾਲ ਦਾ ਹੋ ਗਿਆ।
ਵਿਆਹਿਆ ਤਾਂ ਨਹੀਂ ਹੋਇਆ ਸੀ?
ਨਹੀਂ ਵਿਆਹ, ਤੇਈ ਜੁਲਾਈ ਉੱਨੀ ਸੌ ਪਚਾਨਵੇਂ ਦਾ ਉਹਦਾ ਬਰਥ ਆ।
ਇਕਲੌਤਾ ਪੁੱਤਰ ਸੀਗਾ?
ਇਹ ਬਸ ਇਕਲੌਤਾ ਹੀ ਸੀ, ਹੋਰ ਕੁਛ ਨਹੀਂ ਕੋਲ ਰਿਹਾ, ਖਾਲੀ ਹੋ ਕੇ।
ਹੋਰ ਕੋਈ ਨਹੀਂ? ਜਦੋਂ ਉਹ ਘਰੋਂ ਗਿਆ ਆਖਰੀ ਟਾਈਮ ਕੀ ਕਿਹਾ ਉਹਨੇ ਤੁਹਾਨੂੰ, ਕੀ ਗੱਲ ਹੋਈ ਸੀ ਤੁਹਾਡੇ ਨਾਲ?
ਕੋਈ ਗੱਲ ਇਹੋ ਜਿਹੀ ਨਹੀਂ ਹੋਈ, ਬੜਾ ਪਿਆਰਾ ਪੁੱਤ, ਬੜੀਆਂ ਮੇਰੇ ਨਾਲ ਗੱਲਾਂ ਕੀਤੀਆਂ। ਮੇਰੇ ਤੋਂ ਸਿਰ 'ਚ ਤੇਲ ਝਸਾਇਆ ਉਹਨੇ, ਕਹਿੰਦਾ ਮੇਰੇ ਸਿਰ 'ਚ ਤੇਲ ਝੱਸ, ਸਿੱਕਰੀ ਹੋਈ ਹੋਈ ਆ। ਮੈਂ ਝੱਸਿਆ। ਕਹਿੰਦਾ ਮੇਰੀ ਢੂਹੀ 'ਤੇ ਖਾਜ ਹੁੰਦੀ ਆ, ਮੈਂ ਢੂਹੀ 'ਤੇ ਵੀ ਤੇਲ ਮਲਿਆ ਨਾਰੀਅਲ ਦਾ। ਮੈਨੂੰ ਬੜੀਆਂ ਗੱਲਾਂ ਕੀਤੀਆਂ, ਕਹਿੰਦਾ ਹੁਣ ਤਾਂ ਮੈਂ ਵਿਦੇਸ਼ ਚਲਿਆ ਜਾਣਾ, ਇੱਥੇ ਦੀ ਧਰਤੀ ਤੋਂ ਮੋਹ ਮੁੱਕ ਗਿਆ, ਮੈਨੂੰ ਨਹੀਂ ਇੱਥੇ ਦੀ ਧਰਤੀ ਵਧੀਆ ਲੱਗਦੀ ਹੈਗੀ। ਕਹਿੰਦਾ ਇੱਥੇ ਕੀ ਹੈ, ਇੱਥੇ ਤਾਂ ਬੜੇ ਲੋਕ ਗਲਤ ਹੀ ਨੇ, ਕੋਈ ਕਿਸੇ ਨੂੰ ਦੇਖ ਕੇ ਨਹੀਂ ਪਸੰਦ ਕਰਦਾ। ਮੇਰਾ ਪੁੱਤ ਹੱਸਦਾ ਗਿਆ, ਸਾਡੇ ਨਾਲ ਜੱਫੀਆਂ ਪਾਉਂਦਾ ਗਿਆ, ਆਪਣੇ ਡੈਡੀ ਨੂੰ ਜੱਫੀ ਪਾਈ, ਮੈਨੂੰ ਜੱਫੀ ਪਾ ਕੇ ਘੁੱਟ ਘੁੱਟ ਕੇ ਮਿਲ ਕੇ ਗਿਆ। ਮੈਂ ਕੋਈ ਗੱਲ ਝੂਠ ਨਹੀਂ ਕਦੇ ਵੀਰੇ ਬੋਲਦੀ ਹੁੰਦੀ। ਬਸ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹ- ਉਹਦੀ ਡੈਥ ਹੋ ਚੁੱਕੀ ਆ?
ਮੈਂ ਤਾਂ ਕਿਚਨ 'ਚ ਕੰਮ ਕਰਦੀ ਸੀਗੀ, ਉਹਦੇ ਡੈਡੀ ਰੋਂਦੇ ਰੋਂਦੇ ਮੇਰੇ ਕੋਲ ਚਲੇ ਗਏ। ਇਹਨਾਂ ਨੂੰ ਇਹ ਪਤਾ ਲੱਗਿਆ। ਮੈਂ ਕੀ ਹੋਇਆ? ਕਹਿੰਦੇ ਆਪਣਾ ਜਸ਼ਨ ਚਲਿਆ ਗਿਆ ਦੁਨੀਆ ਤੋਂ, ਆਪਣਾ ਮਿੱਠੂ ਦੁਨੀਆ ਤੋਂ ਚਲਿਆ ਗਿਆ। ਹੋਰ ਕੁਛ ਨਹੀਂ ਦੱਸਿਆ। ਮੇਰੇ ਕੋਲ ਚਲੇ ਗਏ ਰਸੋਈ 'ਚ, ਮੈਂ ਤਾਂ ਰਸੋਈ 'ਚ ਕੰਮ ਕਰਦੀ ਸੀ ਕਿਚਨ 'ਚ।
ਆਖਰੀ ਟਾਈਮ ਜਦੋਂ ਗਿਆ, ਕਿੱਧਰ ਨੂੰ ਗਿਆ ਸੀਗਾ?
ਉਹ ਮੈਨੂੰ ਕਹਿ ਕੇ ਗਿਆ, ਮੈਂ ਰਾੜਾ ਸਾਹਿਬ ਨੂੰ ਚੱਲਿਆ ਮੰਮਾ, ਮੈਂ ਉੱਥੇ ਜਾਣਾ, ਮੈਂ ਉੱਥੇ ਜਾ ਕੇ ਆਉਣਾ। ਮੈਂ ਕਿਹਾ ਚੱਲਿਆ ਜਾ ਬਿੱਟੂ, ਚੱਲਿਆ ਜਾ। ਪਰ ਆਹ ਟਾਈਮ ਗਿਆ, ਮੈਂ ਉਹਨੂੰ ਜਾਣ ਨਹੀਂ ਸੀ ਦਿੰਦੀ ਵੀ ਨਹੀਂ ਜਾਣਾ ਨਹੀਂ ਹੈਗਾ, ਸ਼ਾਮ ਹੋ ਚੱਲੀ, ਨਹੀਂ ਜਾਣਾ ਹੈਗਾ। ਐਸੇ ਟਾਈਮ ਗਿਆ ਉਹ।
ਇਹ ਇਸ ਤੋਂ ਪਹਿਲਾਂ ਵੀ ਇਹ ਨਸ਼ਾ ਛਡਾਊ ਕੇਂਦਰ 'ਚ ਰਹਿ ਚੁੱਕੇ ਆ ਜੀ?
ਨਹੀਂ, ਕਿਤੇ ਇੱਕ ਵਾਰੀ ਇੱਕ ਵਾਰੀ ਭੇਜਿਆ ਸੀਗਾ, ਛੱਡ ਗਿਆ ਸੀ, ਕੁਛ ਨਹੀਂ ਸੀ ਕਰਦਾ ਵੀਰੇ, ਸੱਚੀ ਗੱਲ ਤਾਂ ਸੋਹਣਾ ਬਹੁਤ ਹੋ ਗਿਆ, ਜਵਾਨ ਬੜਾ ਹੋਇਆ ਹੋਇਆ ਸੀਗਾ, ਉਹ 'ਤੇ ਰੂਪ ਇੰਨਾ ਚੜ੍ਹ ਗਿਆ ਸੀ। ਮੈਂ ਕਹਿੰਦੀ ਸੀ ਹੁਣ ਬੜੀ ਸੋਹਣੀ ਸਿਹਤ ਹੋ ਗਈ।
ਹਲੇ ਵਿਆਹ ਨਹੀਂ ਕੀਤਾ?
ਨਾ, ਕੀਤਾ ਨਹੀਂ ਵਿਆਹ, ਮੰਨਦਾ ਨਹੀਂ ਸੀ, ਕਹਿੰਦਾ ਆਪਣੇ ਪੈਰਾਂ 'ਤੇ ਖੜ੍ਹ ਕੇ ਵਿਆਹ ਕਰਾਉਣਾ, ਮੈਂ ਨਹੀਂ ਤੁਹਾਤੋਂ ਸਾਰੀ ਉਮਰ ਪੈਸੇ ਮੰਗਣੇ। ਜੇ ਮੇਰੇ ਪੁੱਤ ਦੇ ਕੋਈ ਕੁੜੀ ਵੀ ਹੁੰਦੀ, ਮੈਂ ਅੱਜ ਦੇਖਦੀ ਉਹਨੂੰ।
ਅ ਮਾਂ ਦੀਆਂ ਬਹੁਤ ਰੀਝਾਂ ਹੁੰਦੀਆਂ ਪੁੱਤ ਨੂੰ ਬੜਾ ਕਰਨਾ, ਬੜਾ ਜਵਾਨ ਹੋ ਗਿਆ, ਵਿਆਹ ਦੀਆਂ ਰੀਝਾਂ ਵੀ ਹੋਣੀਆਂ ਨੇ ਤੁਹਾਡੀਆਂ।
ਉਹ ਫੁਲਕਾਰੀ ਲਈ ਪਈ ਆ ਉਹਦੇ ਨਾਨੇ ਦੀ, ਉੱਥੇ ਪਈ ਆ, ਦੇਖ ਲਓ, ਚੜਾਊਂਗੀ ਉਹਦੇ ਉੱਤੇ, ਪਾਊਂਗੀ ਰੀਝਾਂ ਲਾ ਕੇ।
ਮੇਰਾ ਨਾਮ ਹਰਦਮਨ ਸਿੰਘ ਹੈ ਜੀ।
ਅਮਨ ਜੀ, ਕੌਣ ਸੀਗੇ ਇਹ, ਇਹਨਾਂ ਦਾ ਕੀ ਨਾਮ ਸੀ ਤੇ ਕਿੰਨੀ ਕੁ ਉਮਰ ਸੀਗੀ ਇਹਨਾਂ ਦੀ?
ਇਹ ਇਹ ਜਸਮੀਤ ਸਿੰਘ ਜੀ ਸਾਡਾ ਮੇਰਾ ਭਤੀਜਾ ਲੱਗਦਾ ਹੈ ਅਤੇ ਉਮਰ ਇਹਨਾਂ ਦੀ ਲਗਭਗ ਸਤਾਈ ਅਠਾਈ ਸਾਲ ਦੀ ਸੀਗੀ ਅਤੇ ਮੁੰਡਾ ਬਹੁਤ ਨਾਈਸ ਸੀਗਾ ਸਾਡਾ ਇਹ ਅਤੇ ਸਮਾਜ ਸੇਵੀ ਸੀਗਾ। ਸਾਡੀ ਸਮਝ ਨਹੀਂ ਆ ਰਿਹਾ ਵੀ ਐਡਾ ਵੱਡਾ ਹਾਦਸਾ ਇਹਦੇ ਨਾਲ ਕਿਸ ਤਰ੍ਹਾਂ ਵਾਪਰ ਗਿਆ। ਠੀਕ ਹੈ, ਇਹ ਵੀ ਥੋੜ੍ਹਾ ਬਹੁਤਾ ਸੀਗਾ ਇਹ ਖਾਣ ਪੀਣ ਵਾਲਾ, ਪਰ ਐਡੀ ਵੱਡੀ ਮਿਕਦਾਰ ਵਾਲਾ ਹੈ ਨਹੀਂ ਸੀ ਜਿੱਡਾ ਵੱਡਾ ਹਾਦਸਾ ਇਹਦੇ ਨਾਲ ਹੋ ਗਿਆ। ਜੋ ਮੈਂ ਫੋਟੋਆਂ ਦੇਖੀਆਂ ਨੇ ਪ੍ਰਸ਼ਾਸਨ ਦੇ ਕੋਲ ਜਾ ਕੇ ਵੀ, ਉਹ ਫੋਟੋਆਂ ਤੋਂ ਮੈਨੂੰ ਜੱਜਮੈਂਟ ਇਹ ਹੁੰਦੀ ਆ ਵੀ ਇਸ ਨੂੰ ਕਿਤੇ ਲਿਆ ਕੇ ਬਾਹਰੋਂ ਸੁੱਟਿਆ ਗਿਆ ਇੱਥੇ। ਸੁੱਟਣ ਦਾ ਤਰੀਕਾ ਵੀ ਗਲਤ ਆ, ਕਿਉਂਕਿ ਸੁੱਟ ਕੇ ਥੋੜ੍ਹਾ ਖਿੱਚਿਆ ਗਿਆ ਉਹਨੂੰ ਲੱਤਾਂ ਤੋਂ ਫੜ ਕੇ, ਕਿਉਂਕਿ ਉਹਦੀ ਜਿਹੜੀ ਟੀ ਸ਼ਰਟ ਆ ਉਹਦੀ ਬੈਕ 'ਤੇ ਐਂ ਤਾਹਾਂ ਨੂੰ ਹੋਈ ਹੋਈ ਆ ਉਹਦੀ, ਉਹਦੇ ਬਾਜ਼ੂ ਆਏ ਨੇ ਤਾਹਾਂ ਨੂੰ ਨੇ, ਇੱਕ ਬਾਜ਼ੂ ਤਾਹਾਂ ਨੂੰ ਉਹਦਾ, ਉਹ ਲੱਤਾਂ ਨੂੰ ਖਿੱਚਣ ਕਰਕੇ ਉਹਦੇ ਬਾਜ਼ੂ ਐਂ ਹੋ ਗਏ ਉਹਦੇ। ਦੂਸਰਾ ਜਿਹੜੀ ਉਹਦੀ ਬਾਂਹ ਦੇ ਵਿੱਚ ਸਰਿੰਜ ਆ, ਉਹ ਬਾਅਦ 'ਚ ਖੁਬੋਈ ਗਈ ਆ। ਪ੍ਰਸ਼ਾਸਨ ਨੂੰ ਅਤੇ ਪਬਲਿਕ ਨੂੰ ਗੁੰਮਰਾਹ ਕਰਨ ਵਾਸਤੇ ਮੈਨੂੰ ਲੱਗ ਰਿਹਾ ਵੀ ਇਸ ਤਰ੍ਹਾਂ ਦਾ ਕੇਸ ਨੂੰ ਘੁਮਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਮੈਨੂੰ ਡਾਊਟ ਆ ਵੀ ਉਹ ਜਿਹੜਾ ਕਿਸੇ ਦੇ ਨੈਟਵਰਕ 'ਚ ਆਇਆ ਮਾਛੀਵਾੜੇ ਤੋਂ ਹੀ, ਵੀ ਉਹਦੇ ਸੰਪਰਕ ਦੇ ਵਿੱਚ ਉਹਨਾਂ ਦੇ ਵਿੱਚੋਂ ਕੁਛ ਨਾ ਕੁਛ ਲੱਭੂਗਾ।